ਇਹ ਉਹ ਜਿਹਾ ਬੰਦਾ ਕੋਈ ਨਾ ਹੋਵੇ ਜਿਹੜਾ ਪਿੰਡ ਦਾ ਭਲਾ ਚਾਹੁੰਦਾ ਹੈ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਮੇਰੀ ਦਿਲੀ ਇੱਛਾ ਹੈ ਕਿ ਮੇਰੇ ਪਿੰਡ ਦਾ ਨਾਮ ਦੁਨੀਆ ਜਾਵੇ। ਮਚਾਕੀ ਖੁਰਦ ਦਾ ਨਾਮ ਹੈ। ਜਿੱਥੋਂ ਤੱਕ ਵੀ ਜਿੱਥੇ ਵੀ ਬੋਲਦਾ ਮੈਂ ਜਾ ਕੇ ਕਹਿਣਾ ਮੇਰਾ ਨਿੱਕਾ ਜਿਹਾ ਪਿੰਡ ਮਚਾਕੀ ਖੁਰਦ ਹੈ। ਔਰ ਮੈਂ ਮਾਣ ਨਾਲ ਕਹਿਣਾ, ਕਿਤੇ ਜਾ ਕੇ ਪੁੱਛ ਲਿਆ ਜੇ ਪਿੰਡ ਦਾ ਕਿਤੇ ਵੀ ਕੋਈ ਬੰਦਾ ਕਹਿੰਦੇ ਯਾਰ ਗੁਰਦਿੱਤ ਸੇਖੋਂ ਨੇ ਮਾੜਾ ਕੰਮ ਕੀਤਾ ਸੀ, ਇਹਦੇ ਕਰਕੇ ਸਿਰ ਝੁਕਦਾ ਪਿੰਡ ਦਾ। ਇਸ ਪਿੰਡ ਨੂੰ ਉੱਚਾ ਚੁੱਕਣ ਵਾਸਤੇ। ਸੋ ਵੀਰ ਮੇਰਿਓ, ਅੱਜ ਤੁਹਾਡੇ ਕੋਲ ਇਸੇ ਵਾਸਤੇ ਯਾਰ ਪਹਿਲੀ ਪੰਚਾਇਤ ਦੀ ਮੀਟਿੰਗ ਕਰਨ ਲੱਗਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਪਾਰਟੀਆਂ ਦੇ ਸਰਪੰਚ ਨਹੀਂ ਬਣਾਉਣੇ। ਜੇ ਅਕਾਲੀ ਬਣਾਉਂਦੇ ਰਹੇ, ਕਾਂਗਰਸੀ ਬਣਾਉਂਦੇ ਰਹੇ, ਅਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਨਹੀਂ ਬਣਾਉਣੇ, ਅਸੀਂ ਪਿੰਡਾਂ ਦੇ ਸਰਪੰਚ ਬਣਾਉਣੇ। ਅਸੀਂ ਇੱਥੇ ਮਚਾਕੀ ਦਾ ਸਰਪੰਚ ਬਣਾਉਣਾ, ਉਹ ਸਰਪੰਚ ਬਣਾਉਣਾ ਜਿਹੜਾ ਪਿੰਡ ਨੂੰ ਅੱਗੇ ਲੈ ਕੇ ਜਾਵੇ। ਇਹ ਤੁਸੀਂ ਫੈਸਲਾ ਕਰਨਾ ਸਾਰਿਆਂ ਨੇ। ਆ ਜਿਹੜੇ ਵਾਰਡਬੰਦੀ ਆ ਭੁੱਲ ਜਾਓ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕੀ ਹੋਇਆ, ਕਿਵੇਂ ਹੋਇਆ, ਪਹਿਲਾਂ ਵੀ ਹੁੰਦਾ ਰਿਹਾ ਜਾਂ ਹੁਣ ਹੋ ਗਿਆ। ਕਿਸੇ ਦੀ ਸ਼ਰਾਰਤ ਸੀ, ਕਿਹਦੀ ਸੀ, ਬਹੁਤ ਕੁਝ ਹੁੰਦਾ ਹੈ। ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਸਤ ਜਾਣਦੇ ਹੋ। ਕਈ ਵਾਰੀ ਵੇਖਣ ਨੂੰ ਕੁਝ ਹੋਰ ਲੱਗਦਾ ਹੁੰਦਾ ਆ। ਗਰੀਬਾਂ ਦੀ ਕਣਕ ਕਟਾਈ, ਮੈਂ ਉਹਦੇ ਤੇ ਨਹੀਂ ਜਾਂਦਾ, ਤੁਹਾਨੂੰ ਪਤਾ ਕਿਹਨੇ ਬਹਿ ਕੇ ਕਟਾਈ, ਕਿਵੇਂ ਕਟਾਈ, ਪਰ ਮੈਂ ਇਸ ਗੱਲ ਤੇ ਨਹੀਂ ਆਉਣਾ।
ਬਾਈ ਕੋਲੇ ਸੀ ਸਾਰੇ, ਕੁਰਸੀਆਂ ਤੇ ਬਹਿ ਕੇ ਕਟਾਈ ਆ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ, ਪਰ ਇਹ ਸਿਆਸਤ ਖਤਮ ਕਰਨੀ ਭੈਣ ਮੇਰੀਏ, ਅਸੀਂ ਇਹ ਸਿਆਸਤ ਖਤਮ ਕਰਨੀ ਹੈ।
ਮੈਂ ਨਾਂ ਲੈ ਕੇ ਦੱਸਦੀ ਨੀ, ਮੈਂ ਡਰਦੀ ਡੁਰਦੀ ਨਹੀਂ ਕਿਸੇ ਤੋਂ। ਹਾਂ,
ਜਿਹੜਾ ਬੰਦਾ ਭੁੱਖਾ ਨਾ ਸੋਵੇਂ ਪੰਜਾਬ ਦਾ ਬੰਦਾ ਕੋਈ।
ਜਿਹਦੇ ਪੰਜ ਉਹਨਾਂ ਦੀ ਤਿੰਨਾਂ ਦੀ ਕੱਟੀ ਪਈ ਆ, ਜਿਨ੍ਹਾਂ ਦੇ ਚਾਰ ਉਹਨਾਂ ਦੀ ਦੋਵਾਂ ਦੀ ਕੱਟੀ ਪਈ ਆ।
ਇਸ ਵਾਸਤੇ ਹਰ ਦੇਖੋ, ਇਹ ਜਿਹੜੇ ਰਾਸ਼ਨ ਕਾਰਡ ਕੱਟੇ ਗਏ, ਛੇਤੀ ਇਹ ਰਾਸ਼ਨ ਕਾਰਡ ਬਣ ਜਾਣਗੇ। ਪਰ ਅੱਜ ਆਪਣਾ ਮੁੱਦਾ ਇਹ ਹੈ ਕਿ ਆਪਦੇ ਪਿੰਡ ਨੂੰ ਅਸੀਂ ਕਿਵੇਂ ਸੁਧਾਰਨਾ। ਬਹੁਤ ਸਾਰੇ ਪੈਸੇ ਇਹੋ ਜਿਹੇ ਫੰਡ ਵਾਪਸ ਮੁੜ ਜਾਂਦੇ ਆ ਸਰਕਾਰ ਦੇ। 90-90% ਤੇ ਸਰਕਾਰ ਲੋਨ ਦਿੰਦੀ ਆ ਲੋਕਾਂ ਨੂੰ। ਆ ਨੌਜਵਾਨ ਵਿਹਲੇ ਫਿਰਦੇ ਆ, ਬਾਬਾ ਜੀ ਨੇ ਜਿਹੜੀ ਗੱਲ ਕੀਤੀ ਹੈ, ਇੱਥੇ ਗੱਲ ਹੀ ਨਹੀਂ ਕਰਦਾ ਕੋਈ। ਲਾਓ ਹਾਂ, ਕਿੰਨੀਆਂ ਕਿੰਨੀਆਂ ਫੈਕਟਰੀਆਂ ਲਾਉਣੀਆਂ, ਸਰਕਾਰ ਪੈਸਾ ਦਿੰਦੀ ਹੈ। 10 ਗਰੀਬ ਇਕੱਠੇ ਹੋ ਜਾਓ, ਦੱਸਦਾ ਹੀ ਨਹੀਂ ਕੋਈ ਆ ਕੇ।
ਪਿੰਡ ਹੀ ਲਾ ਦੋ ਜੀ।
ਉਹਦੇ ਵਾਸਤੇ ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਪੈਸੇ ਕਿੱਥੇ ਲਾ ਸਕਦੇ, ਕਿਵੇਂ ਲਾ ਸਕਦੇ ਹਾਂ। ਤੇ 10 ਬੰਦੇ ਇਕੱਠੇ ਹੋਣੇ ਚਾਹੀਦੇ, 10 ਬੀਬੀਆਂ ਇਕੱਠੀਆਂ ਹੋਣੇ। ਕਿੰਨੇ ਫੰਡ ਸਰਕਾਰ ਦੇ ਪਏ ਆ, ਨਹੀਂ ਲੱਗਦੇ। ਕਿਉਂ ਨਹੀਂ ਲੱਗਦੇ? ਕਿਉਂਕਿ ਅਸੀਂ ਤਰੱਕੀ ਨਹੀਂ ਵੇਖਣਾ ਚਾਹੁੰਦੇ ਕਿਸੇ ਦੀ। ਦੂਜੇ ਦੀ ਤਾਂ ਛੱਡੋ, ਭਰਾ ਦੀ ਭਰਾ ਤਰੱਕੀ ਨਹੀਂ ਦੇਖਦਾ। ਸਕੇ ਭਰਾ ਆਪਸ ਵਿੱਚ, ਮਾਂ ਜਾਏ ਭਰਾ, ਉਹ ਦੂਜੇ ਭਰਾ ਦੀ ਤਰੱਕੀ ਨਹੀਂ ਜਾਂਦੇ ਤੇ ਪਿੰਡ ਦੀ ਤਰੱਕੀ ਕਿੱਥੋਂ ਕਰਦਾ? ਪਰ ਓਨਾ ਚਿਰ ਤਰੱਕੀ ਨਹੀਂ ਹੋਣੀ ਸਾਡੀ ਜਿੰਨਾ ਚਿਰ ਅਸੀਂ ਸਾਰੀ ਸਰਬੱਤ ਦਾ ਭਲਾ ਨਹੀਂ ਮੰਗਦੇ। ਸਾਡੇ ਬਾਬਿਆਂ ਨੇ ਸਾਨੂੰ ਕਿਹਾ, ਜੇ ਪਿੰਡ ਦਾ ਭਲਾ ਨਹੀਂ ਮੰਗੋਗੇ, ਤੁਹਾਡਾ ਭਲਾ ਵੀ ਨਹੀਂ ਹੋਣਾ। ਅੱਜ ਦੇਸ਼ ਉੱਜੜ ਕਿਉਂ ਰਿਹਾ? ਇਸੇ ਕਰਕੇ। ਜਿਹੜਾ ਬੰਦਾ ਆਪਣੇ ਪਿੰਡ ਦੇ ਕਿੰਨੇ ਬੰਦੇ ਬਾਹਰ ਜਾ ਵੜੇ, ਕਿਉਂ ਜਾ ਵੜੇ? ਇੱਥੇ ਭੁੱਖੇ ਸੌਂਦਾ ਸੀ ਕੋਈ? ਇਸੇ ਗੱਲੋਂ ਡਰੋਂ ਵੀ ਯਾਰ ਕੋਈ ਆਹ ਮੇਰੇ ਮੁੰਡੇ ਨੂੰ ਨਸ਼ੇ ਤੇ ਨਾ ਲਾ ਦੇ, ਆਹ ਮੇਰੇ ਤੇ ਕੋਈ ਨਜਾਇਜ਼ ਪਰਚਾ ਨਾ ਕਰਾ ਦੇ, ਆਹੀ ਡਰ ਹੈ। ਉਹ ਜਦੋਂ ਉਹ ਰਾਜਨੀਤੀ ਖਤਮ ਹੋ ਗਈ, ਆਹ ਸਵਰਗ ਹੈ, ਦੁਨੀਆ ਦਾ ਸਵਰਗ ਆ। ਮੈਂ ਵੀ ਅਮਰੀਕਾ ਦਾ ਗ੍ਰੀਨ ਕਾਰਡ ਜੇਲ੍ਹ 'ਚ ਪਾਈ ਤੁਰਿਆ ਫਿਰਦਾ, ਉਹ ਛੱਡ ਕੇ ਇਸੇ ਵਾਸਤੇ ਆਇਆ ਯਾਰ ਆਪਦੀ ਮਿੱਟੀ ਨੂੰ ਸਵਾਰੀਏ।
ਇਸ ਮਿੱਟੀ ਨੂੰ ਸਵਾਰਨ ਵਾਸਤੇ ਛੱਡ ਗਏ ਆ। ਸੁੱਖ ਚ ਕਿਹਦਾ, ਇੰਨੀ ਠੰਡ 'ਚ ਕਿਹਦਾ ਜੀ ਕਰਦਾ? ਉੱਥੇ ਹੀਟਰ ਲੱਗੇ, ਸਾਰਾ ਕੁਝ ਹੈ, ਸਭ ਨੂੰ ਪਤਾ ਤੁਹਾਨੂੰ। ਮਹਾਰਾਜ ਦੀ ਕਿਰਪਾ, ਕਿਹੜੀ ਚੀਜ਼ ਦੀ ਘਾਟ ਹੈ? ਪਰ ਇੱਕੋ ਇੱਕ ਦਰਦ ਆ ਯਾਰ, ਆਹ ਮਿੱਟੀ ਨੂੰ ਸੁਧਾਰ ਲਈਏ, ਕਿਉਂ ਆਪਦੇ ਭਰੱਪੇ ਨੂੰ ਛੱਡ ਕੇ ਗਏ? ਗੁਰੂਆਂ ਪੀਰਾਂ ਪੈਗੰਬਰਾਂ ਦੀ ਇਹਦੇ ਤੇ ਸ਼ਹਾਦਤ ਦਿੱਤੀ ਹੈ ਸਾਡੇ ਗੁਰੂਆਂ ਨੇ, ਸਾਹਿਬਜ਼ਾਦਿਆਂ ਨੇ, ਕਾਹਦੇ ਲਈ? ਅਣਖ ਦੀ ਰੋਟੀ ਖਾਣ ਵਾਸਤੇ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀਰ ਮੇਰੋ, ਸਾਰੇ ਪਿੰਡ ਨੂੰ ਆਪਦਾ ਲਾਲਚ ਛੱਡ ਦਿਓ ਵੀ ਮੈਂ ਚੰਗੇ ਬੰਦੇ ਨੂੰ ਅੱਗੇ ਕਰ ਵੀ ਤੂੰ ਖੜਾ ਹੋ, ਵੀ ਤੂੰ ਚੰਗਾ, ਤੂੰ ਪਿੰਡ ਨੂੰ ਸਵਾਰੇਗਾ। ਜੇ ਅੱਜ ਨਾ ਸਵਾਰ ਸਕੇ ਅਸੀਂ, ਅੱਜ ਨਾ ਸੁਧਾਰ ਸਕੇ ਪੰਜਾਬ ਨੂੰ, ਤਾਂ ਫਿਰ ਪੰਜਾਬ ਨੂੰ ਗਰਕ ਹੋਣੋਂ, ਬੇੜਾ ਗਰਕ ਹੋਣੋਂ ਪੰਜਾਬ ਦਾ ਕੋਈ ਨਹੀਂ ਬਚਾ ਸਕਦਾ। ਇਹ ਸ਼ੁਰੂਆਤ ਸਾਨੂੰ ਆਪਦੇ ਘਰਾਂ ਤੋਂ ਕਰਨੀ ਪੈਣੀ ਹੈ। ਨਸ਼ੇ ਵਾਲੇ ਬੰਦੇ ਜਿਹੜੀ ਗੱਲ ਕਰਦੇ ਆ, ਨਸ਼ਿਆਂ ਨੂੰ ਛੁਡਾ ਕੇ ਵੀ ਤਾਂ ਆਪਣੇ ਬੰਦੇ ਲਿਆਉਂਦੇ ਆ, ਕੋਈ ਬਾਹਰੋਂ ਤਾਂ ਨਹੀਂ ਆਉਂਦਾ ਕੋਈ।
ਨਾ ਇੱਕ ਫੜਾ ਦਿੰਦਾ, ਇੱਕ ਚੜਾ
ਉਹੋ ਜਿਹੇ ਬੰਦੇ ਬਣਾਓ ਜਿਹੜੇ ਮਾੜਾ ਬੰਦਾ ਹਰ ਇੱਕ ਲਈ ਮਾੜਾ ਹੈ, ਔਰ ਮਾੜਾ ਬੰਦਾ ਸਭ ਤੋਂ ਪਹਿਲਾਂ ਆਪਦੇ ਘਰ ਲਈ ਮਾੜਾ ਹੈ।
ਮਾਰ ਭਰਦੀਆਂ।
ਜਿਹੜਾ ਬੰਦਾ ਮਾੜਾ ਕੰਮ ਕੋਈ ਵੀ ਕਰਦਾ, ਉਹ ਆਪਦੇ ਪਰਿਵਾਰ ਲਈ ਮਾੜਾ ਹੈ।
ਉਹ ਵੀ ਆਪਣੇ।
ਜੇ ਕਿਸੇ ਨਾਲ ਪੰਗਾ ਲੈ ਕੇ ਆਊਗਾ, ਦੁਸ਼ਮਣੀ ਪਾ ਕੇ ਲੈ ਕੇ ਆਊਗਾ ਪਿੰਡ ਦੇ ਵਿੱਚ। ਕਿਸੇ ਨੂੰ ਮੰਦਾ ਚੰਗਾ ਬੋਲ ਕੇ ਆਊਗਾ, ਕਿਸੇ ਨਾਲ ਲੜ ਕੇ ਆਊ, ਕਿਸੇ ਦੀ ਚੋਰੀ ਕਰਕੇ ਆਊ, ਦੁਸ਼ਮਣੀ ਪਰਿਵਾਰ ਦੀ ਪਾ ਕੇ ਆਊ। ਸੋ ਇਸ ਵਾਸਤੇ ਮੈਂ ਚਾਹੁੰਦਾ ਕਿ ਆਪਾਂ ਇੱਥੋਂ ਸ਼ੁਰੂਆਤ ਕਰੀਏ ਸਾਰੇ। ਮੈਂ ਕਿਸੇ ਬੰਦੇ ਦਾ ਨਾਂ ਨਹੀਂ ਲੈਣਾ, ਕਿਉਂਕਿ ਹਲੇ ਮੈਂਬਰਾਂ ਤੋਂ ਸਰਪੰਚ ਬਣਨੇ ਆ, ਇਹ ਨਹੀਂ ਪਤਾ ਵੀ ਪਿੰਡ ਦੇ ਵਿੱਚ ਇਹ ਰਿਜ਼ਰਵ ਹੋ ਜਾਣੀ ਹੈ, ਇਹ ਲੇਡੀ ਰਿਜ਼ਰਵ ਹੋ ਜਾਣੀ ਹੈ, ਲੇਡੀ ਜਨਰਲ ਹੋ ਜਾਣੀ ਹੈ ਜਾਂ ਜਨਰਲ ਬੰਦਾ ਹੋਣਾ। ਪਰ ਮੈਂਬਰ ਚੰਗੇ ਬਣਾ ਲਓ, ਉਹਨਾਂ ਮੈਂਬਰਾਂ ਦੇ ਵਿੱਚੋਂ ਸਰਪੰਚ ਬਣਾ ਦਾਂਗੇ ਜਿਹੜੀ ਕੈਟਾਗਰੀ ਦਾ, ਆਪਦੇ ਆਪਦੇ ਘਰਾਂ ਚੋਂ। ਗਰੀਬਾਂ ਦੇ ਜਿੰਨੇ ਮੈਂਬਰ ਹੈ, ਭਾਈਚਾਰਾ ਬੈਠੋ ਇਕੱਠੇ, ਪੜ੍ਹੇ ਲਿਖੇ ਮੁੰਡੇ, ਕੋਈ ਬੀਬੀ ਆਉਂਦੀ ਹੈ, ਬੀਬੀ ਪੜ੍ਹੀ ਲਿਖੀ ਅੱਗੇ ਲਾਓ ਤਾਂ ਕਿ ਹਿਸਾਬ ਰੱਖ ਸਕੇ। ਇੱਥੇ ਨਰੇਗਾ ਦੀ ਗੱਲ ਹੋਈ ਜਾਂਦੀ ਸੀ ਵੀ ਦੂਜੇ ਪਿੰਡ ਦੇ ਵੀ ਸਾਡੇ ਪਿੰਡ 'ਚ ਪਵਾ ਗਏ। ਇਹ ਇਕੱਲੇ ਇਕੱਲੇ ਬੰਦੇ ਨੂੰ ਇਕੱਲਾ MLA ਕੁਝ ਨਹੀਂ ਕਰ ਸਕਦਾ। ਮੈਂ ਤੁਹਾਨੂੰ ਦੱਸਾਂ, ਮੈਂ ਤਾਂ ਫੋਨ ਕਰ ਸਕਦਾ ਸਰੂਵਰ ਦੇ ਕੰਮ ਵਾਸਤੇ ਕਿੰਨੇ ਵਾਰੀ ਕੀਤਾ ਮੈਂ ਫੋਨ, ਪਰ ਨਹੀਂ ਬੇਈਮਾਨੀ ਉਹ ਖਾ ਗਿਆ ਕੋਈ ਹੋਰ।
ਕੰਮ ਕਰੀ ਜਾਂਦਾ, ਆਪਣੇ ਪਿੰਡ ਹੀ ਲਹਿਦਾ ਕਾਨੂੰਨ ਆ ਵੀ ਪੰਜ ਬੰਦੇ ਜਾਓ
ਪੰਜ ਬੰਦੇ ਜਾਓ, ਜਿਹੜੇ ਕੰਮ ਕਰਨ ਦੂਜੇ ਨੂੰ ਜਾਓ।
ਸੋ ਇਸ ਵਾਸਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਦਾ ਭੁੱਲ ਜਾਓ। ਜੇ ਪਿੰਡ ਦਾ ਚੰਗਾ ਸਰਪੰਚ ਬਣੂਗਾ, ਪਿੰਡ 'ਚ ਸੁੱਖ ਸ਼ਾਂਤੀ ਹੋਊਗੀ, ਸਭ ਨੂੰ ਫਾਇਦਾ ਹੈ।
ਉਹਦੇ ਨਾਲ ਉੱਥੇ ਸਹਿਮਤ ਨਾਲ ਮਿਲ ਕੇ
ਇੱਥੇ ਜਿਵੇਂ ਫੌਜੀ ਸਾਹਿਬ ਕਹਿ ਕੇ ਗਏ ਸੀ, ਬਾਈ ਜੀ ਹੁਣੀ, ਕਲੇਰ ਸਾਹਿਬ, ਵੀ ਖੇਤ ਜਾਣ ਲੱਗਿਆ ਡਰ ਲੱਗਦਾ, ਮੋਟਰ ਚੋਰੀ ਹੋ ਗਈ, ਟਰਾਂਸਫਾਰਮਰ ਚੋਰੀ ਹੋ ਗਈ, ਕਿੰਨਾ ਕੁਝ ਹੋਇਆ। ਕਿਉਂ ਹੋਊਗਾ? ਜਿੰਨਾ ਚਿਰ ਅਸੀਂ ਜਾਂ ਤਾਂ ਸਾਡੇ ਜਵਾਕ ਗਰਾਊਂਡਾਂ 'ਚ ਜਾਣਗੇ ਤੇ ਜਾਂ ਨਸ਼ਾ ਕਰਨਗੇ, ਜਾਂ ਗੁਰਦੁਆਰੇ ਆਉਣਗੇ ਜਾਂ ਬਦਮਾਸ਼ੀਆਂ ਕਰਨਗੇ। ਤੇ ਅਸੀਂ ਵੇਖਣਾ ਵੀ ਜੇ ਚੰਗੇ ਬੰਦੇ ਮੂਹਰੇ ਲੱਗ ਜਾਣਗੇ, ਚੰਗਾ ਗ੍ਰੰਥੀ ਪਿੰਡ ਚ ਆ ਜੇ, ਸਾਰੇ ਪਿੰਡ ਦੀ ਜੂਨ ਸੁਧਾਰ ਦਿੰਦਾ ਹੈ। ਬਾਬਾ ਜੀ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਇਹਨਾਂ ਦੇ ਵੱਲੋਂ ਨਹੀਂ ਕੋਈ ਇਹਨਾਂ ਵੱਲੋਂ ਕਮੀ ਆ, ਪਰ ਆਪਾਂ ਸਾਥ ਨਹੀਂ ਦਿੰਦੇ।
ਚੰਗੇ ਗਰਾਊਂਡਾਂ 'ਚ ਬੱਚੇ ਲੈ ਕੇ ਜਾਈਏ, ਨਸ਼ਾ ਆਪੇ ਖਤਮ ਹੋ ਜੂ ਪਿੰਡ ਦੇ ਵਿੱਚੋਂ। ਇੱਥੇ ਗੁਰਬਾਣੀ ਸੁਣਨ, ਸੁਬਾਹ ਸ਼ਾਮ ਗੁਰਦੁਆਰੇ ਆਉਣ, ਜੀਵਨ ਸੁਧਾਰ ਲੈਣ ਆਪਦਾ। ਇਸ ਵਾਸਤੇ ਮੇਰੀ ਸਾਰੇ ਪਿੰਡ ਨੂੰ, ਨਗਰ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਸਾਰਿਆਂ ਨੇ ਸਾਂਝੇ ਬੰਦੇ ਚੁਣਨੇ ਆ। ਆਪਦੇ ਆਪਦੇ ਘਰਾਂ ਦੇ ਬੰਦੇ ਬੈਠ ਜਾਓ ਵੀ ਆਪਾਂ ਕਿਹੜਾ ਚੁਣਨਾ ਵੀ। ਸੱਤ ਦੇ ਸੱਤ ਮੈਂਬਰ ਉਹ ਚੁਣ ਲਓ ਜਿਹੜੇ ਆਪਣੇ ਪਿੰਡ ਦਾ ਭਲਾ ਚਾਹੁੰਦੇ ਹੋਣ। ਕਿਸੇ ਬੰਦੇ ਦਾ ਮੈਂ ਨਾਂ ਨਹੀਂ ਲੈਣਾ ਵੀ ਆਹ ਬੰਦਾ ਬਣਾ ਦਿਓ ਜੀ, ਆਹ ਬਣਾ ਦਿਓ ਨਾ। ਤੁਸੀਂ ਸਾਰੇ ਮੇਰੇ ਲਈ ਸਤਿਕਾਰਯੋਗ ਹੋ, ਕਿਉਂਕਿ ਇਸ ਮਿੱਟੀ 'ਚ ਮੇਰੇ ਦਾਦੇ ਪੜਦਾਦੇ, ਤੁਸੀਂ ਉਸ ਮਿੱਟੀ ਦੇ ਵਿੱਚ ਆਪਾਂ ਇਕੱਠੇ ਉਹਨਾਂ ਦਾ ਖੂਨ ਪਸੀਨਾ ਰਲਿਆ ਔਰ ਇਸ ਮਿੱਟੀ ਨੂੰ ਬਚਾਉਣ ਦੀ ਗੱਲ ਕਰਦੇ ਆ। ਔਰ ਜਦੋਂ ਅਸੀਂ ਸਰਬਸੰਮਤੀ ਕਰਾਂਗੇ, ਦੂਜੇ ਪਿੰਡਾਂ 'ਚ ਵੀ ਗੱਲ ਜਾਊਗੀ। ਕੱਲਾ ਸਰਬਸੰਮਤੀ ਦਾ ਉਸ ਬੰਦੇ ਨੂੰ ਨਹੀਂ ਫਾਇਦਾ ਜਿਹੜਾ ਸਰਪੰਚ ਬਣ ਰਿਹਾ, ਸਰਬਸੰਮਤੀ ਦਾ ਸਾਰੇ ਪਿੰਡ ਨੂੰ ਫਾਇਦਾ ਹੈ।